ਦਿੱਲੀ ਅੰਦੋਲਨ ਦੇ 5 ਸਾਲ ਪੂਰੇ ਹੋਣ ਤੇ ਅੱਜ ਜਿਹੜਾ ਹੈਗਾ ਕਿਸਾਨਾਂ ਨੇ ਇੱਕ ਵੱਡੀ ਰੈਲੀ ਹੈ ਜਿਹੜੀ ਚੰਡੀਗੜ੍ਹ ਵਿਖੇ ਕੀਤੀ ਹੈ। ਮੇਰੇ ਨਾਲ ਆਪਣੇ ਨਾਲ ਜਿਹੜੇ ਹੈਗੇ ਰੁਲਦੂ ਸਿੰਘ ਮਾਨਸਾ ਜੀ ਨੇ। ਮਾਨਸਾ ਸਾਹਿਬ, ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ, ਕਿਵੇਂ ਦੇਖਦੇ ਹੋ ਫਿਰ ਇਹ ਸਾਰੀ ਚੀਜ਼ ਨੂੰ ਜਿਹੜਾ ਤੁਸੀਂ ਅੱਜ ਇਕੱਠ ਕੀਤਾ, ਇਹਦਾ ਕੀ ਮੋਟਿਵ ਸੀਗਾ ਤੇ ਕੀ ਖੱਟਿਆ ਕੀ ਪਾਇਆ ਇਹਦੇ ਚੋਂ?
2020 ਦੇ ਵਿੱਚ ਦਿੱਲੀ ਗਏ ਸੀਗੇ, ਇੱਕ ਸਾਲ 13 ਦਿਨ ਉੱਥੇ ਬੈਠੇ ਸੀਗੇ।
ਜੀ।
ਮੋਦੀ ਨੂੰ ਝੁਕਾਇਆ, ਤਿੰਨ ਕਾਲੇ ਕਾਨੂੰਨ ਵਾਪਸ ਕਰਾਏ, ਬਿਜਲੀ ਐਕਟ, ਪਰਾਲੀ ਐਕਟ, ਕੁਛ ਰਹਿੰਦੀਆਂ ਮੰਗਾਂ ਉਹਦਾ ਮੰਗ ਪੱਤਰ ਦਿਆ ਸੀ ਤੇ ਮੋਦੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੀ ਮੰਗਾਂ ਮੰਨ ਲਓ, ਪਰ ਉਹ ਮੰਗਾਂ ਮੰਨੀਆਂ ਨਹੀਂ। ਹੋਰ ਮੰਗਾਂ ਜੁੜ ਗਈਆਂ ਨਾਲ ਪੰਜਾਬ ਦੀਆਂ, ਜਿਵੇਂ ਚੰਡੀਗੜ੍ਹ ਹੋਇਆ, ਯੂਨੀਵਰਸਿਟੀ ਹੋਈ, ਡੈਮਾਂ ਦਾ ਮਸਲਾ ਹੋਇਆ, ਉਹ ਹੋਰ ਮੰਗਾਂ ਜੁੜ ਗਈਆਂ। ਅੱਜ ਇੱਕ ਵਰ੍ਹੇਗੰਢ ਮਨਾਈ ਹੈ, ਇੱਕ ਉਹਨਾਂ ਸਾਰੇ ਜਿੰਨੇ ਮੁੱਦੇ ਸਾਡੇ ਰਹਿੰਦੇ ਨੇ ਸਾਡੇ ਲੀਡਰਾਂ ਨੇ ਉਹ ਤੇ ਭਾਸ਼ਣ ਦਿੱਤਾ ਵੀ ਆਉਣ ਵਾਲੇ ਸਮੇਂ 'ਚ ਤਕੜੀ ਲੜਾਈ ਲੜਾਂਗੇ। 28 ਤਰੀਕ ਦੀ ਮੀਟਿੰਗ ਹੈ ਸਾਡੀ, ਉਹ ਤੇ ਕੋਈ ਐਲਾਨ ਕੀਤਾ ਜਾਊਗਾ ਅਗਲਾ ਐਕਸ਼ਨ ਕੀ ਹੈਗਾ।
ਮਤਲਬ ਤੁਹਾਡੀ 28 ਤਰੀਕ ਨੂੰ ਲੁਧਿਆਣੇ ਮੀਟਿੰਗ ਹੋਣੀ ਹੈ, ਮਤਲਬ ਪਰਸੋਂ?
ਹਾਂ, ਹਾਂ, ਲੁਧਿਆਣੇ ਮੀਟਿੰਗ ਹੋਣੀ ਹੈ।
ਤੇ ਬਾਪੂ, ਕੀ ਜਿਹੜਾ ਮੰਨ ਲਓ ਹੁਣ ਉੱਥੋਂ ਆਇਆਂ ਨੂੰ ਵੀ ਲਗਭਗ 4 ਸਾਲ ਹੋ ਗਿਆ, 13 ਮਹੀਨਾ ਬਹਿ ਕੇ ਆਏ ਹੋ, ਪਿਛਲੇ 3.75 ਸਾਲਾਂ ਦੇ ਵਿੱਚ ਫਿਰ ਕੀਤਾ ਕੀ ਹੈ ਕਿਸਾਨ ਲੀਡਰਸ਼ਿਪ ਨੇ, ਲੋਕ ਇਹ ਵੀ ਪੁੱਛਣਗੇ।
ਉਹ 'ਚ ਇੱਕ ਮੰਦਭਾਗੀ ਗੱਲ ਹੋਈ ਜਿਹੜੀ ਮੋਰਚੇ 'ਚ ਫੁੱਟ ਪਈ, ਚਾਹੇ ਕਿਸੇ ਕੰਨੀਓਂ ਪਈ, ਮਤਲਬ ਜੇ ਉਹ ਫੁੱਟ ਨਾ ਪੈਂਦੀ ਅੰਦੋਲਨ ਛੇਤੀ ਚੱਲ ਜਾਂਦਾ।
ਜੀ।
ਆਉਣ ਵਾਲੇ ਇੱਕ ਸਾਲ ਦੇ ਅੰਦਰ ਮੇਰੀ ਜਥੇਬੰਦੀ ਦੀ ਰਾਏ ਹੈ ਮੋਰਚੇ ਨੂੰ ਇਕੱਠਾ ਕਰਾਂਗੇ। ਜਿਵੇਂ ਸਾਡਾ ਦੂਜਾ ਮੋਰਚਾ ਕਹਿੰਦਾ ਮੈਂ ਗੈਰ ਰਾਜਨੀਤਿਕ, ਅਸੀਂ ਕਹਿੰਦੇ ਅਸੀਂ ਰਾਜਨੀਤਿਕ ਹਾਂ, ਅਸੀਂ ਰਾਜਨੀਤੀ ਛੱਡਾਂਗੇ, ਉਹ ਗੈਰ ਰਾਜਨੀਤੀ ਛੱਡਣਗੇ। ਜਿਵੇਂ ਪਹਿਲਾਂ ਵੀ ਛੱਡ ਕੇ ਅਸੀਂ ਇੱਕੋ ਮੋਰਚੇ ਦੀਆਂ ਮੰਗਾਂ ਨੂੰ ਉਭਾਰਿਆ ਸੀਗਾ। ਤੇ ਆਉਣ ਵਾਲੇ ਸਾਲ ਦੇ ਵਿੱਚ ਦਿੱਲੀ ਨੂੰ ਸਾਨੂੰ ਦੁਬਾਰੇ ਘੇਰਨਾ ਚਾਹੀਦਾ, ਸਾਰੇ ਮੋਰਚਿਆਂ ਨੂੰ ਇਕੱਠੇ ਹੋ ਕੇ, ਭਾਰਤ ਪੱਧਰ ਦੇ ਮੋਰਚੇ ਜਿੰਨੀਆਂ ਜਥੇਬੰਦੀਆਂ ਨੇਗੀਆਂ, ਫੇਰ ਮੋਦੀ ਸਾਡੀਆਂ ਮੰਗਾਂ ਮੰਨੂਗਾ, ਇਕੱਲਾ ਬੰਦਾ ਕੋਈ ਮਨਾ ਨਹੀਂ ਸਕਦਾ। ਇਹ ਹੈ
ਮਤਲਬ ਹੁਣ ਤੁਸੀਂ ਕਹਿਣਾ ਵੀ ਜਿਹੜੀ ਤੁਹਾਡੀ ਜਿਹੜੇ ਡੱਲੇਵਾਲ ਸਾਹਿਬ ਨਾਲ ਜਿਹੜੇ ਹੈਗਾ ਸਾਂਝ ਪਾਣ ਜਾ ਰਹੇ ਮਾਨਸਾ ਸਾਹਿਬ ਦੀ।
ਮੇਰੀ ਮੰਗ ਹੈ। ਸਾਂਝ ਸਾਡੇ ਮੁੱਦਿਆਂ ਤੇ ਹੈ, ਮਤਲਬ ਲੜਨ ਤੇ ਹੈ, ਕਿਸਾਨਾਂ ਦੀਆਂ ਮੰਗਾਂ ਮਨਾਉਣ ਤੇ ਹੈ। ਮਤਲਬ ਸਾਨੂੰ ਆਪ ਜਦੋਂ ਆਪਾਂ 13 ਜਥੇਬੰਦੀਆਂ ਇੱਕ ਤੀਆਂ, 12 ਇੱਕ ਤੀਆਂ, 12 ਜਥੇਬੰਦੀਆਂ ਅਸੀਂ ਚਾਹੁੰਦੇ ਸੀ ਵੀ ਦੇਸ਼ ਦੇ ਵਿੱਚ ਇਨਕਲਾਬ ਆਵੇ, ਦੂਜੇ ਚਾਹੁੰਦੇ ਸੀ ਖਾਲਸਾ ਰਾਜ ਆਵੇ ਮਤਲਬ, ਪਰ ਅਸੀਂ ਉਹ ਖਾਲਸਾ ਰਾਜ ਪਾਸੇ ਰੱਖਿਆ ਉਹਨਾਂ ਨੇ, ਅਸੀਂ ਆਪਦਾ ਇਨਕਲਾਬ ਪਾਸੇ ਰੱਖਿਆ। ਜਿਹੜੀਆਂ ਮੋਰਚੇ ਦੀਆਂ ਮੰਗਾਂ ਨੂੰ ਅਸੀਂ ਪਹਿਲ ਦਿੱਤੀ ਤੇ ਉਹ ਅਸੀਂ ਮਨਾ ਲਈਆਂ। ਹੁਣ ਉਵੇਂ ਜੋਕਰ ਆਪਦੇ ਵਿਚਾਰ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ, ਮੋਰਚਿਆਂ ਨੂੰ ਪਾਸੇ ਰੱਖਣੇ ਪੈਣਗੇ। ਜਿਹੜੇ ਮੋਰਚੇ ਦੇ ਵਿਚਾਰ ਬਣਨਗੇ, ਮੋਰਚੇ ਦੀਆਂ ਮੰਗਾਂ ਬਣਨਗੀਆਂ, ਉਹ ਉਭਾਰਨੀਆਂ ਪੈਣਗੀਆਂ, ਫੇਰ ਅਸੀਂ ਜਿੱਤਾਂਗੇ।
ਜਿਵੇਂ ਮੰਨ ਲਓ ਆਪਾਂ ਗੱਲ ਕਰੀਏ ਐਸਕੇਐਮ ਨਾਰਾਜ਼ ਗੈਰ ਰਾਜਨੀਤਿਕ ਨੇ ਸਾਲ ਡੇਢ ਸਾਲ ਉੱਥੇ ਅੰਦੋਲਨ ਚਲਾਇਆ ਹੈ ਨਾ, ਉਦੋਂ ਅੱਗੇ ਨਹੀਂ ਵਧਣ ਦਿੱਤੇ, ਜੇ ਉਦੋਂ ਬਾਅਦ ਚ ਹੁਣ ਉਦੋਂ ਬਾਅਦ ਬੰਦੀ ਸਿੰਘ ਦੀ ਰਿਹਾਈ ਵੇਲੇ ਅੱਗੇ ਨਹੀਂ ਵਧਣ ਦਿੱਤੇ, ਠੀਕ ਹੈ। ਇਦਾਂ ਜਿਹੜਾ ਹੈਗਾ ਕੀ ਲੱਗਦਾ ਤੁਸੀਂ ਇਕੱਠੇ ਹੋ ਕੇ ਅੱਗੇ ਵਧ ਜਾਓਗੇ?
ਇਹ ਸਾਰਾ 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 ਫੁੱਟ ਦਾ ਕਾਰਨ ਹੈ, ਸਾਡੀ ਨਾ ਏਕਤਾ ਦਾ ਕਾਰਨ ਹੈ, ਸਾਡੇ ਖਿਲਰਨ ਦਾ ਕਾਰਨ ਹੈ। ਤਾਂ ਹੀ ਸਾਡੇ ਸਾਥੀਆਂ ਨੂੰ ਜਾਣ ਨਹੀਂ ਦਿੱਤਾ। ਕਰੋੜਾਂ ਦਾ ਸਮਾਨ ਦਾ ਨੁਕਸਾਨ ਹੋਇਆ, ਰਾਜਨੀਤਿਕ ਲੋਕਾਂ ਨੇ, ਅਫਸਰਸ਼ਾਹੀ ਨੇ ਧਰਤੀ 'ਚ ਦੱਬਿਆ, ਲੁਕੋਇਆ, ਮਤਲਬ ਜੇ ਕਹਿ ਦਈਏ ਅਸੀਂ ਅੱਜ ਉਹਦੀ ਵੀ ਮੈਂ ਮੰਗ ਕੀਤੀ ਹੈ ਵੀ ਮਤਲਬ ਜਿਹੜਾ ਭਰਪਾਈ ਕੀਤੀ ਜਾਵੇ, ਉਹ ਕਿਸਾਨਾਂ ਨੂੰ ਸਮਾਨ ਦਿੱਤਾ ਜਾਵੇ। ਇਹੀ ਕਾਰਨ ਹੈ ਵੀ ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਜਿਹੜੀ ਸਾਡੀ ਫੁੱਟ ਦਾ ਕਾਰਨ।
ਜਿਹੜੀ ਤੁਹਾਡੀ ਫੁੱਟ ਆ, ਜਿਹੜੀ ਹੁਣ ਉਹਨੂੰ ਇਕੱਠੀ ਕਰਨ ਵਾਸਤੇ ਕੋਈ ਕਮੇਟੀ ਗਠਿਤ ਕੀਤੀ ਆ, ਕੋਈ ਬੰਦੇ ਵਿੱਚ ਪਾਏ ਆ ਫਿਰ ਤੁਸੀਂ?
ਕਮੇਟੀ ਸਾਡੀਆਂ ਬਣੀਆਂ ਹੋਈਆਂ, 6 ਮੈਂਬਰੀ ਕਮੇਟੀ ਸਾਡੇ ਕੰਨੀਓਂ ਬਣੀ ਹੋਈ, ਕਿਹੜੇ ਕਿਹੜੇ ਨਾਲ ਗੱਲ ਕਰੂਗੀ। ਕੁਛ ਉਧਰੋਂ ਵੀ ਚਿੱਠੀ ਪੱਤਰ ਸਾਨੂੰ ਆਉਂਦਾ ਰਹਿੰਦਾ, ਕੋਈ ਇਹੋ ਜਿਹੀ ਗੱਲ ਨਹੀਂ। ਮੇਰਾ ਖਿਆਲ ਹੈ ਵੀ ਹੋ ਜੂ ਏਕਤਾ 100%, ਮੈਂ ਇਸ ਗੱਲ ਦੀ ਆਸ ਰੱਖਦਾ।
ਜਿਵੇਂ KMM ਲਗਾਤਾਰ ਬਿਜਲੀ ਐਕਟ ਦੇ ਉੱਤੇ ਮੀਟਿੰਗਾਂ ਕਰਦਾ ਰਿਹਾ ਲਗਭਗ ਆਪਾਂ ਕਿ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਉਹ ਗੱਲ ਬਾਹਰ ਨਹੀਂ ਕੁਛ। ਅੱਜ ਤੁਹਾਡੇ ਵੀ ਸੇਮ ਗੱਲ ਹੀ ਆ ਗਈ ਹੈ ਕਿ ਅਸੀਂ ਜਿਹੜਾ ਹੈਗਾ ਬਿਜਲੀ ਐਕਟ ਤੇ ਲੜਾਂਗੇ।
ਮੈਂ ਬਾਹਲਾ ਤਾਂ ਜਾਣਦਾ ਨਹੀਂ, ਮੈਂ ਪ੍ਰਾਈਵੇਟ ਅਦਾਰਿਆਂ ਨੂੰ ਕਹਿਣਾ ਬਿਜਲੀ ਨਾ ਖਰੀਦਣ, ਸਾਡਾ ਬੋਰਡ ਨਾ ਖਰੀਦਣ। ਅਸੀਂ ਬਿੱਲ ਭਰਨੇ ਕਰ ਦਾਂਗੇ ਬੰਦ ਤੇ ਡਾਂਗ ਨਾਲ ਫਰੀ ਫੂਕਾਂਗੇ ਵੀ ਕੋਈ ਬਿੱਲ ਨਹੀਂ ਭਰਨਾ। ਸ਼ਹਿਰ ਲੋਕਾਂ ਨੂੰ ਕਹਾਂਗੇ, ਪੇਂਡੂ ਲੋਕਾਂ ਨੂੰ ਕਹਾਂਗੇ, ਮਜ਼ਦੂਰਾਂ ਨੂੰ ਕਹਾਂਗੇ, ਮਤਲਬ ਬਾਣੀਆਂ ਆਪਦਾ ਨੁਕਸਾਨ ਨਹੀਂ ਚਾਹੁੰਦਾ। ਤੇ ਜਦੋਂ ਅਸੀਂ ਬਿੱਲ ਨਾ ਭਰੇ, ਕਨੈਕਸ਼ਨ ਅਸੀਂ ਕੱਟਣ ਨਹੀਂ ਦਿੰਦੇ। ਅਸੀਂ ਪਹਿਲਾਂ ਵੀ ਇੱਕ ਅੰਦੋਲਨ ਲੜਿਆ ਸੀ, ਸਾਡੀਆਂ ਮੋਟਰਾਂ ਦੀ 4 ਰੁਪਏ ਪਾਵਰ ਵਧਾਤਾ ਸੀਗਾ, ਤਾਂ ਅਸੀਂ ਵੱਡਾ ਅੰਦੋਲਨ ਲੜਿਆ, ਇੱਥੇ ਗਵਰਨਰ ਘੇਰਿਆ ਸੀ ਤੇ ਮਤਲਬ ਵਾਪਸ ਲੈਣਾ ਪਿਆ। ਮੈਂ ਹੁਣ ਵੀ ਤੁਹਾਡੇ ਰਾਹੀਂ ਕਹਿਣਾ, ਜਿਹੜੇ ਪ੍ਰਾਈਵੇਟ ਅਦਾਰੇ ਨੇ ਜਾਂ ਕੰਪਨੀਆਂ, ਸਾਡੇ ਬਿਜਲੀ ਬੋਰਡ ਨੂੰ ਨਾ ਖਰੀਦਣ, ਸਾਡੇ ਨਾਲ ਨਾ ਪੰਗਾ ਲੈਣ, ਫਿਰ ਇੱਥੇ ਵੱਡਾ ਕੰਮ ਜ਼ਰੂਰ, ਫਿਰ ਅਸੀਂ ਬਿਜਲੀ ਦੇ ਬਿੱਲ ਨਹੀਂ ਭਰਾਂਗੇ। ਮੇਰੀ ਜਥੇਬੰਦੀ ਦੀ ਰਾਏ ਹੈ, ਮੋਰਚਾ ਮੰਨੇ ਨਾ ਮੰਨੇ, ਫਿਰ ਅਸੀਂ ਬਿੱਲ ਭਰਨੇ ਬੰਦ ਕਰਾਂਗੇ, ਹੋਰ ਕੁਝ ਨਹੀਂ ਕਰਾਂਗੇ।
ਲਾਸਟ ਦੇ ਵਿੱਚ ਜਿਹੜਾ ਹੈਗਾ, ਕੀ ਤੁਸੀਂ ਇਸ ਗੱਲ ਦੇ ਵਿੱਚ ਪੂਰੀ ਤਰ੍ਹਾਂ ਪੰਜਾਬ ਸਰਕਾਰ ਨੂੰ ਜਿਹੜਾ ਹੈਗਾ ਬਰੀ ਕਰਦੇ ਹੋ?
ਨਹੀਂ ਕਰਦਾ। ਮੈਂ ਬੋਲਿਆ ਸਟੇਜ ਤੇ, ਕਦੋਂ ਬਰੀ ਕਰੀ ਹੈ? ਇਹਨੇ ਕਰੇ ਮੁਰਗੀ ਮਰੀ ਦੇ ਪੈਸੇ ਦੇਊਂਗਾ, ਇਹਨੇ ਮੈਂ ਦੇ ਵੀ ਨਹੀਂ ਦਿੱਤੇ। ਇਹਨੇ ਕਹਿੰਦੇ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਇੱਕ ਨਾ ਗਰਦੌਰੀ ਕਰਾਈ, ਇਹਨਾਂ ਪੈਸੇ ਦਿੱਤੇ ਨਹੀਂ। ਕਿਉਂ ਅਸੀਂ ਬਖਸ਼ਾਂਗੇ ਕਿਸੇ ਨੂੰ? ਕਿਉਂ? ਭਗਵੰਤ ਸੋਚ ਲੈ, 70 ਸਾਲ ਦੇ ਮੁੱਢ ਪੱਟੇ ਨੇ ਲੋਕਾਂ ਨੇ ਉਲਟਾ ਕੇ ਸਿੱਟ ਤੇ। ਇਹ ਕਿਤੇ ਨਹੀਂ ਇੱਥੇ ਆਉਂਦੇ ਹੁੰਦੇ ਰਾਜਨੀਤਿਕ ਲੋਕ ਜੇ ਸਾਡੀਆਂ ਮੰਗਾਂ ਨਾ ਮੰਨੀਆਂ। ਮੰਗਾਂ ਮੰਨਣੀਆਂ ਪੈਣਗੀਆਂ, ਮੰਨਣੀਆਂ ਚਾਹੀਦੀਆਂ ਨੇ, ਤੇ ਆਉਣ ਵਾਲੇ ਸਾਲ ਦੇ ਵਿੱਚ ਵੱਡਾ ਸੰਘਰਸ਼ ਹੈ।
ਕੀ ਚੰਡੀਗੜ੍ਹ ਘੇਰੋਗੇ, ਦਿੱਲੀ ਘੇਰੋਗੇ ਜਾਂ ਮੌਕੇ ਦੱਸੋ?
ਮੇਰੀ ਰਾਏ ਵੀ ਦਿੱਲੀ ਘੇਰਨੀ ਚਾਹੀਦੀ ਹੈ, ਸਾਰੇ ਇਕੱਠੇ ਹੋਣਾ ਚਾਹੀਦਾ, ਦਿੱਲੀ ਘੇਰਨੀ ਚਾਹੀਦੀ ਹੈ, ਮੇਰੀ ਰਾਏ ਹੈ।
ਦਿੱਲੀ ਘੇਰਨੀ ਚਾਹੀਦੀ। ਚਲੋ ਬਾਪੂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਚਲੋ।